ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਇਹਨਾਂ ਦਿਨਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੇ ਹੋਏ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਆਪਣੀ ਬਾਜ਼ ਵਰਗੀ ਅੱਖ ਜਿਹੜੀ ਹੈ Bikram Majithia ਉੱਤੇ ਰੱਖੀ ਹੋਈ ਹੈ। ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਬੰਦ ਨੇ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਲਈ। ਅੱਜ ਜਿਹੜੇ ਸਬੂਤ ਪੇਸ਼ ਕੀਤੇ ਗਏ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ Bikram Majithia ਦੇ ਵਕੀਲਾਂ ਵੱਲੋਂ, ਉਹ ਕੋਈ ਖਾਸ ਕੋਈ ਠੋਸ ਨਹੀਂ ਸਨ। ਇਸ ਕਰਕੇ ਪਟੀਸ਼ਨ ਦੇ ਵਿੱਚ ਸੋਧ ਕਰਨ ਦੇ ਲਈ ਤਿੰਨ ਹਫ਼ਤਿਆਂ ਦਾ ਸਮਾਂ ਮੰਗ ਲਿਆ ਹੈ Bikram Majithia ਦੇ ਵਕੀਲਾਂ ਨੇ। ਸਵੇਰੇ ਖਬਰ ਆਈ ਸੀ ਕਿ ਸਾਰੀ ਰਾਤ ਸੁੱਤੇ ਨਹੀਂ, ਭੁੰਜੇ ਸੌਣਾ ਪਿਆ ਜੇਲ੍ਹ ਦੇ ਵਿੱਚ Bikram Majithia ਨੂੰ। ਬੀਪੀ ਉਹਦਾ, ਬਲੱਡ ਪ੍ਰੈਸ਼ਰ ਉਹਦਾ ਇੱਕ ਸੌ ਸੱਠ ਹੋ ਗਿਆ। ਉਹਨੂੰ ਉਹੀ ਖਾਣਾ ਦਿੱਤਾ ਗਿਆ ਜਿਹੜਾ ਆਮ ਕੈਦੀਆਂ ਨੂੰ ਦਿੱਤਾ ਜਾਂਦਾ ਹੈ। ਕੋਈ ਵੀ ਵੀਆਈਪੀ ਚੀਜ਼ ਜਾਂ ਸਹੂਲਤ Bikram Majithia ਨੂੰ ਨਹੀਂ ਦਿੱਤੀ ਗਈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਦੋ ਸੀਸੀਟੀਵੀ ਕੈਮਰੇ ਜਿਹੜੀ ਬੈਰਕ ਦੇ ਵਿੱਚ ਨਜ਼ਰਬੰਦ ਨੇ ਅਤੇ ਦੋ ਕੈਮਰੇ ਜਿਹੜੇ ਨੇ ਕੋਰੀਡੋਰ ਵਿੱਚ ਲਗਾ ਦਿੱਤੇ ਗਏ ਨੇ। ਹਰ ਗਤੀਵਿਧੀ ਦਾ ਧਿਆਨ ਕੀਤਾ ਜਾ ਰਿਹਾ ਹੈ ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ। ਜੇਲ੍ਹ ਵਿਭਾਗ ਨੂੰ ਵਾਰ-ਵਾਰ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਬਹੁਤ ਵਧੀਆ ਤਰੀਕੇ ਨਾਲ ਟਰੀਟ ਨਾ ਕੀਤਾ ਜਾਵੇ Bikram Majithia ਨੂੰ। ਲੇਕਿਨ ਹੁਣ ਬਿਕਰਮਜੀਤ ਸਿੰਘ majithia ਦਾ ਸੁਨੇਹਾ ਇੱਕ ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਲੱਗ ਗਿਆ ਲਗਾ ਦਿੱਤਾ ਗਿਆ ਹੈ, ਕਿਉਂਕਿ ਮੁੱਛਾਂ ਨੂੰ ਤਾਅ ਦਿੱਤਾ ਗਿਆ, ਪੱਟਾਂ ਤੇ ਥਾਪੀਆਂ ਮਾਰੀਆਂ ਗਈਆਂ ਤੇ ਕਿਹਾ ਗਿਆ ਕਿ ਭਗਵੰਤ ਮਾਨਾ ਤੇਰੀਆਂ ਚੀਕਾਂ ਕਢਵਾ ਦਿਆਂਗਾ, ਸਮਾਂ ਆਉਣ ਦੇ ਸਿਰਫ ਅਠਾਰਾਂ ਅਠਾਰਾਂ ਮਹੀਨੇ ਰਹਿ ਗਏ ਨੇ। ਈਵਨ ਦੋ ਹਰਸਿਮਰਤ ਕੌਰ ਬਾਦਲ ਵੱਲੋਂ ਕਿਹਾ ਗਿਆ ਕਿ ਭਗਵੰਤ ਮਾਨ ਕਿਹੜੇ ਬਾਗ ਦੀ ਮੂਲੀ ਹੈ, ਇਹ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਉਹਨੂੰ ਧਰੂ ਕੇ ਲਿਆਂਦਾ ਜਾਵੇਗਾ, ਕਿਉਂਕਿ ਇਹ ਜਾਇਦਾਦ ਬਣਾ ਰਹੇ ਨੇ ਆਪਣੀ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ, ਧੱਕੇਸ਼ਾਹੀ ਕਰ ਰਹੇ ਨੇ ਮੇਰੇ ਭਰਾ ਦੇ ਨਾਲ। ਇਧਰੋਂ ਜਦੋਂ ਖਬਰ ਸਵੇਰੇ ਨਸ਼ਰ ਹੋਈ, ਜਿਹੜੇ ਬਲੱਡ ਪ੍ਰੈਸ਼ਰ ਯਾਨੀ ਕਿ ਬਲੱਡ ਪ੍ਰੈਸ਼ਰ ਬਿਕਰਮਜੀਤ ਸਿੰਘ majithia ਦਾ ਵਧਿਆ ਹੋਇਆ ਹੈ, ਟੈਨਸ਼ਨ ਦੇ ਵਿੱਚ ਨੇ, ਇਸ ਗੱਲ ਦੀ ਖੁਦ ਜਾਣਕਾਰੀ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਵੀ ਦਿੱਤੀ, ਲੇਕਿਨ ਸੁਨੇਹਾ ਭੇਜ ਦਿੱਤਾ ਗਿਆ ਹੈ ਬਿਕਰਮਜੀਤ ਸਿੰਘ majithia ਵੱਲੋਂ। ਦੱਸਿਆ ਜਾ ਰਿਹਾ ਕਿ majithia ਨੇ ਨਾਭਾ ਜੇਲ੍ਹ ਵਿੱਚੋਂ Bhagwant mann ਨੂੰ ਸੁਨੇਹਾ ਭੇਜਿਆ ਹੈ, ਮੇਰਾ ਬੀਪੀ ਸਹੀ ਹੈ ਲੇਕਿਨ ਤੂੰ ਚੈੱਕ ਕਰਾਉਂਦਾ ਰਹਿ। ਯਾਨੀ ਕਿ ਉਹਨਾਂ ਨੇ ਕਿਹਾ ਕਿ ਮੇਰਾ ਬੀਪੀ ਤਾਂ ਸਹੀ ਹੈ, ਤੂੰ ਆਪਣਾ ਸਮੇਂ-ਸਮੇਂ ਤੇ ਬੀਪੀ ਚੈੱਕ ਕਰਾਉਂਦਾ ਰਹਿ, ਕਿਤੇ ਤੂੰ ਨਾ ਗਰਦਾਨੀਆਂ ਖਾ ਕੇ ਡਿੱਗ ਪਵੇਂ। ਜਿਸ ਤਰ੍ਹਾਂ ਦੇ ਤੇਰੇ ਵੱਲੋਂ ਝੂਠੇ ਇਲਜ਼ਾਮ, ਝੂਠੇ ਦੋਸ਼ਾਂ ਦੇ ਵਿੱਚ ਮੈਨੂੰ ਫਸਾਇਆ ਗਿਆ ਹੈ, ਯਾਨੀ ਕਿ ਇੱਕ ਤਰ੍ਹਾਂ ਦੀ ਧਮਕੀ ਦੇ ਦਿੱਤੀ ਗਈ ਹੈ। ਜਿਵੇਂ ਕਹਿੰਦੇ ਨੇ ਕਿ ਰੱਸੀ ਜਲ ਗਈ ਪਰ ਵੱਟ ਨਹੀਂ ਗਿਆ, ਉਹ ਗੱਲ ਹੈ Bikram Majithia ਦੀ। Bikram Majithia ਵੱਲੋਂ ਸੁਨੇਹਾ ਭੇਜਿਆ ਗਿਆ ਹੈ, ਭਈ ਮੇਰਾ ਬੀਪੀ ਠੀਕ ਹੈ, ਤੂੰ ਆਪਣਾ ਸਮੇਂ-ਸਮੇਂ ਤੇ ਬੀਪੀ ਚੈੱਕ ਕਰਾ।